ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੁਰਸਰ ਸੁਧਾਰ ਪਾਤਸ਼ਾਹੀ ਛੇਵੀਂ, ਜਿੱਥੇ ਕਿ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪਾਵਨ ਪਵਿੱਤਰ ਚਰਨ ਕਮਲ ਪਾਏ ਸਨ। ਇੱਥੇ ਮਹਾਰਾਜ ਨੇ 3 ਮਹੀਨੇ 20 ਦਿਨ ਦਾ ਦੱਸ ਰਹੇ ਕਿ ਇੱਥੇ ਮਹਾਰਾਜ ਨੇ ਨਿਵਾਸ ਕੀਤਾ, ਜਿਸ ਦੌਰਾਨ ਸੂਰਮੇ ਕਰਤੱਵ ਕਰਦੇ ਸਨ, ਸੰਗਤਾਂ ਭੇਟਾਵਾਂ ਲੈ ਕੇ ਆਉਂਦੀਆਂ ਸਨ ਤੇ ਭਾਈ ਪ੍ਰੇਮਾ ਜੀ, ਜੋ ਕਿ ਇਸੇ ਨਗਰ ਦੇ ਸਨ, ਪ੍ਰੇਮ ਵਿੱਚ ਮਹਾਰਾਜ ਦੀ ਬਹੁਤ ਸੇਵਾ ਕਰਦੇ ਸਨ। ਇਸ ਦਿਨ ਮਹਾਰਾਜ ਸ਼ਿਕਾਰ ਲਈ ਜਾਂਦੇ ਹਨ ਤਾਂ ਮਹਾਰਾਜ ਦੇ ਘੋੜੇ ਨੂੰ ਅੱਗਿਓਂ ਵਾਗਾਂ ਫੜ ਲੈਂਦੇ ਹਨ ਤੇ ਉਹਨਾਂ ਨੂੰ ਘੋੜੇ ਨੂੰ ਸਾਫ਼ ਪਗਡੰਡੀ ਤੇ ਤੋਰਦੇ ਹਨ। ਆਪ ਕੰਡਿਆਂ ਦੇ ਉੱਤੋਂ ਦੀ ਹੋ ਕੇ, ਝਾੜੀਆਂ ਦੇ ਉੱਪਰ ਹੋ ਕੇ ਲੰਘ ਰਹੇ ਨੇ। ਪ੍ਰੇਮ ਵਸ ਹੋ ਕੇ ਮਹਾਰਾਜ ਜੀ ਨੂੰ ਦੇਖਿਆ ਅਚਾਨਕ ਕਿ ਭਾਈ ਪ੍ਰੇਮਾ ਜੀ ਦੇ ਪੈਰਾਂ ਵਿੱਚੋਂ ਲਹੂ ਸਿਮ ਰਿਹਾ ਹੈ। ਮਹਾਰਾਜ ਦਇਆ ਦੇ ਘਰ ਵਿੱਚ ਆਏ, ਮਹਾਰਾਜ ਨੇ ਘੋੜਾ ਰੋਕਿਆ, ਕਿਹਾ, "ਸਿੱਖਾ," ਆਪਣਾ ਪਾਵਨ ਜੋੜਾ ਉਤਾਰ ਕੇ ਦਿੱਤਾ ਕਿ ਇਹ ਜੋੜਾ ਤੁਸੀਂ ਪਹਿਨੋ, ਤੁਹਾਡੇ ਪੈਰਾਂ ਵਿੱਚ ਕੰਡੇ ਵੱਜ ਰਹੇ ਹਨ। ਤਾਂ ਬਾਬਾ ਪ੍ਰੇਮਾ ਜੀ ਨੇ ਜੋੜਾ ਬੜੇ ਅਦਬ ਸਤਿਕਾਰ ਨਾਲ ਫੜਿਆ, ਉਹ ਜੋੜਾ ਫੜ ਕੇ ਤੇ ਆਪਣੇ ਸੀਸ ਤੇ ਰੱਖ ਲਿਆ। ਜਿਸ ਤਰ੍ਹਾਂ ਸੀਸ ਤੇ ਰੱਖਿਆ ਤਾਂ ਮਹਾਰਾਜ ਨੇ ਵਚਨ ਕੀਤਾ, "ਸਿੱਖਾ, ਜੋੜਾ ਤੈਨੂੰ ਪਾਉਣ ਲਈ ਦਿੱਤਾ ਹੈ।" ਮਹਾਰਾਜ, ਇਹ ਜੋ ਜੋੜਾ ਹੈ, ਇਸ ਤੇ ਵੱਡੇ ਵੱਡੇ ਰਾਜੇ ਮਹਾਰਾਜੇ, ਦੁਨੀਆ ਦੇ ਵੱਡੇ ਵੱਡੇ ਦੇਵੀ ਦੇਵਤੇ ਝੁਕਦੇ ਹਨ। ਮਹਾਰਾਜ, ਇਹ ਜੋੜਾ ਪਾਉਣ ਯੋਗ ਨਹੀਂ, ਇਹ ਜੋੜਾ ਪੂਜਣ ਯੋਗ ਹੈ। ਇਸ ਤੋਂ ਪ੍ਰਸੰਨ ਹੋ ਕੇ ਮਹਾਰਾਜ ਨੇ ਭਾਈ ਪ੍ਰੇਮਾ ਜੀ ਨੂੰ ਵਰ ਦਿੱਤਾ ਕਿ ਭਾਈ ਪ੍ਰੇਮਾ ਜੀ, ਜੋ ਵੀ ਇਸ ਜੋੜੇ ਦੀ ਪੂਜਾ ਅਰਚਨਾ ਕਰੇਗਾ ਸੇਵਾ ਭਾਵਨਾ ਦੇ ਨਾਲ, ਉਸ ਦੀਆਂ ਸਭ ਮਨੋਕਾਮਨਾਵਾਂ ਸੰਪੂਰਨ ਹੋਣਗੀਆਂ, ਜੋ ਕਿ ਉਦੋਂ ਤੋਂ ਲੈ ਕੇ ਇਸ ਸੁਧਾਰ ਨਗਰ ਦੇ ਵਿੱਚ ਭਾਈ ਪ੍ਰੇਮਾ ਜੀ ਦੇ ਘਰ ਵਿੱਚ ਸੁਸ਼ੋਭਿਤ ਹੈ। ਦੋਨੇ ਟਾਈਮ ਦਰਸ਼ਨ ਕਰਾਏ ਜਾਂਦੇ ਹਨ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹਨ, ਆਪਣੀਆਂ ਮਨੋਕਾਮਨਾਵਾਂ ਸੰਪੂਰਨ ਕਰਾਉਂਦੀਆਂ ਹਨ ਅਤੇ ਭੇਟਾਵਾਂ ਵਗੈਰਾ ਜੋ ਆਪਣਾ ਅਰਪਣ ਕਰਦੀਆਂ ਹਨ। ਤੇ ਇਹ ਗੁਰਦੁਆਰਾ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦੇ ਅਧੀਨ ਹੈ, ਪਿੰਡ ਸੁਧਾਰ ਵਿਖੇ।